ਮੂਸੇਵਾਲਾ ਜੱਗ ਤੇ ਅਮਰ ਹੋ ਗਿਆ, ਬਹੁਤ ਆਈਆਂ ਜੱਗ ਤੇ ਆਵਾਜ਼ਾਂ ਮਿੱਠੀਏ। ਚੋਬਰ ਦੇ ਚਿਹਰੇ ਉੱਤੋਂ ਨੂਰ ਦੱਸਦਾ, ਇਹਦਾ ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ। ਪਿਛਲੇ ਦਿਨੀ ਚੈਨਲ B B C ਵੱਲੋਂ ਜਿਹੜੀ ਪੂਰੇ ਵਿਸ਼ਵ ਭਰ ਦੇ ਵਿੱਚ ਇੱਕ ਵੀਡੀਓ, ਇੱਕ ਡਾਕੂਮੈਂਟਰੀ ਸਿੱਧੂ ਮੂਸੇਵਾਲਾ ਨਾਲ ਸੰਬੰਧਿਤ ਜਾਰੀ ਕੀਤੀ ਗਈ। ਜਿਸ ਵਕਤ ਇਹ ਵੀਡੀਓ, ਇਹ ਡਾਕੂਮੈਂਟਰੀ, ਇਹ ਫਿਲਮ ਜਿਹੜੀ ਹੈ ਰਿਲੀਜ਼ ਹੁੰਦੀ ਹੈ, ਠੀਕ ਉਸੇ ਵਕਤ ਸਿੱਧੂ ਮੂਸੇਵਾਲਾ ਦੇ ਮਾਪਿਆਂ ਵੱਲੋਂ ਉਹਨਾਂ ਦੇ ਤਿੰਨ ਗੀਤ ਯੂਟਿਊਬ ਤੇ ਅਪਲੋਡ ਕੀਤੇ ਜਾਂਦੇ ਨੇ ਕਿ ਜਿਹੜੇ ਪਹਿਲੇ ਘੰਟੇ ਦੇ ਵਿੱਚ ਹੀ ਪੂਰੇ ਸੰਸਾਰ ਪੱਧਰ ਦੇ ਉੱਪਰ ਆਪਣੀ ਪਕੜ ਕਾਇਮ ਕਰ ਲੈਂਦੇ ਨੇ। ਹੁਣ ਤੱਕ ਸੰਸਾਰ ਦੇ ਉੱਪਰ ਵੱਖ-ਵੱਖ ਸਿੰਗਰ ਆਏ ਨੇ, ਗਾਇਕ ਆਏ ਨੇ, ਬੜੇ ਉਮਦਾ ਕਲਾਕਾਰ ਆਏ ਨੇ, ਇੱਕ ਤੋਂ ਇੱਕ ਵੱਧ ਕੇ ਕਲਾਕਾਰ ਆਏ ਹੋਣਗੇ, ਪਰ ਜਿਹੜਾ ਹੁਣ ਜਿਹੜੇ ਤਿੰਨ ਗੀਤ ਰਿਲੀਜ਼ ਹੋਏ ਨੇ, ਜਿਹੜਾ ਸਿੱਧੂ ਮੂਸੇਵਾਲਾ ਨੇ ਕਾਰਨਾਮਾ ਇਹ ਕੀਤਾ ਹੈ, ਉਹ ਸ਼ਾਇਦ ਅੱਜ ਤੱਕ ਨਹੀਂ। ਦਰਸ਼ਕਾਂ ਨੂੰ ਵੀ ਸਾਡਾ ਇਹ ਸਵਾਲ ਹੈ, ਕਮੈਂਟ ਜ਼ਰੂਰ ਕਰਿਓ ਕਿ ਜਿਹੜੀ ਅਸੀਂ ਇਹ ਗੱਲਬਾਤ ਕਰਨ ਜਾ ਰਹੇ ਹਾਂ ਕਿ ਇਹੋ ਜਿਹਾ ਰਿਕਾਰਡ ਕਿਸੇ ਹੋਰ ਗਾਇਕ ਨੇ, ਕਿਸੇ ਕਲਾਕਾਰ ਨੇ ਇਹ ਰਿਕਾਰਡ ਕਾਇਮ ਕੀਤਾ ਹੈ। ਇਹ ਰਿਕਾਰਡ ਬਣਾਇਆ ਸਿੱਧੂ ਮੂਸੇਵਾਲਾ ਦੇ ਤਿੰਨ ਗੀਤਾਂ ਨੇ ਕਿ ਜਿਹੜੇ ਯੂਟਿਊਬ ਦੇ ਉੱਪਰ ਪਹਿਲੇ ਨੰਬਰ ਦੇ ਉੱਪਰ ਵੀ ਸਿੱਧੂ ਮੂਸੇਵਾਲਾ ਦਾ ਗੀਤ ਟ੍ਰੈਂਡਿੰਗ 'ਚ, ਦੂਜੇ ਨੰਬਰ ਦੇ ਉੱਪਰ ਵੀ ਸਿੱਧੂ ਮੂਸੇਵਾਲਾ ਤੇ ਤੀਜੇ ਨੰਬਰ ਦੇ ਉੱਪਰ ਵੀ ਟ੍ਰੈਂਡਿੰਗ ਦੇ ਵਿੱਚ ਸਿੱਧੂ ਮੂਸੇਵਾਲਾ। ਜਿਵੇਂ ਤੁਸੀਂ ਸਕਰੀਨ ਦੇ ਉੱਪਰ ਵੇਖ ਰਹੇ ਹੋ, ਉਹਨਾਂ ਦੇ ਤਿੰਨ ਗੀਤ ਜਿਵੇਂ ਹੀ ਰਿਲੀਜ਼ ਹੁੰਦੇ ਨੇ ਤੇ ਯੂਟਿਊਬ ਦੇ ਉੱਪਰ ਉਹ ਧੁੰਮਾਂ ਪਾਉਣ ਲੱਗਦੇ ਨੇ। ਸ਼ਾਇਦ ਹੀ ਕੋਈ ਕਲਾਕਾਰ ਹੋਏਗਾ ਜਿਹਦੇ ਨਾਲ ਅਜਿਹਾ ਵਰਤਾਰਾ ਵਾਪਰਿਆ ਹੋਵੇ ਕਿ ਕਿਸੇ ਗਾਇਕ ਦੇ ਤਿੰਨ ਗੀਤ, ਤਿੰਨ ਵੀਡੀਓ ਰਿਲੀਜ਼ ਹੋਏ ਹੁਣ ਯੂਟਿਊਬ ਤੇ ਤੇ ਤਿੰਨੇ ਹੀ ਪਹਿਲੇ, ਦੂਜੀ ਤੇ ਤੀਜੀ ਥਾਂ ਨੂੰ ਮੱਲ ਲੈਣ। ਹਾਲਾਂਕਿ ਜਿਸ ਵਕਤ ਸਿੱਧੂ ਮੂਸੇਵਾਲਾ ਦੇ ਗੀਤ ਰਿਲੀਜ਼ ਹੁੰਦੇ ਨੇ, ਉਸ ਵਕਤ ਪੰਜਾਬੀ ਦੀਆਂ ਕੁਝ ਫਿਲਮਾਂ ਦੇ ਬੜੇ ਹਿੱਟ ਗੀਤ, ਬਹੁਤ ਵਧੀਆ ਗੀਤ ਜਿਹੜੇ ਨੇ ਉਹ ਯੂਟਿਊਬ ਤੇ ਚੱਲ ਰਹੇ ਨੇ, ਵੱਡੇ ਬੈਨਰਾਂ ਵੱਲੋਂ ਚੱਲ ਰਹੇ ਸਨ, ਪਰ ਜਿਨ੍ਹਾਂ ਨੂੰ ਇੱਕਦਮ ਬਹੁਤ ਹੀ ਹੇਠਾਂ ਜਾਣਾ ਪਿਆ। ਉਹਨਾਂ ਦੀ ਜਿਹੜੀ ਸੀ ਨੰਬਰ ਸੀ ਉਹਨਾਂ ਦਾ ਟ੍ਰੈਂਡਿੰਗ ਦੇ ਉੱਪਰ, ਉਹ ਵੀ ਇੱਕਦਮ ਬਦਲਣ ਲੱਗੇ। ਤੇ ਇਸ ਦੇ ਨਾਲ ਨਾਲ ਹੀ ਜਿਹੜੇ ਹਿੰਦੀ ਗੀਤ ਜਗਤ ਦੇ ਗਾਇਕ ਸਨ, ਉਹਨਾਂ ਦੇ ਗੀਤ ਸਨ, ਉਹਨਾਂ ਦੇ ਵੀਡੀਓ ਸਨ, ਉਹ ਵੀ ਯੂਟਿਊਬ ਦੇ ਉੱਪਰ ਉਹਨਾਂ ਨੂੰ ਵੀ ਮਜਬੂਰੀ ਵਸ ਹੇਠਲੇ ਲੈਵਲ ਦੇ ਉੱਪਰ ਹੇਠਾਂ ਨੂੰ ਖਿਸਕਣਾ ਪਿਆ। ਤੇ ਇਸ ਦੇ ਨਾਲ ਨਾਲ ਦੋਸਤੋ, ਜਿਸ ਵਕਤ ਇਹ ਡਾਕੂਮੈਂਟਰੀ ਰਿਲੀਜ਼ ਕੀਤੀ ਗਈ ਹੈ B B C channel ਵੱਲੋਂ, ਉਸ ਦੇ ਵਿੱਚ ਕੁਝ ਮੁੱਦੇ ਨੇ, ਕੁਝ ਸਵਾਲ ਨੇ, ਕੁਝ ਗੱਲਾਂ ਨੇ ਅਜਿਹੀਆਂ ਜਿਹੜੀਆਂ ਆਪਣੇ ਆਪ ਦੇ ਵਿੱਚ ਹੀ ਬੜਾ ਕਮਾਲ ਦਾ ਜਵਾਬ ਵੀ ਦਿੰਦੀਆਂ ਨੇ, ਜਿਹੜੇ ਜਵਾਬ ਲੱਭਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੁਛ ਨਾ ਕੁਛ ਉਹ ਵੀ ਨੇ ਜਿਨ੍ਹਾਂ ਨੇ ਨਵੇਂ ਸਵਾਲ ਪੈਦਾ ਵੀ ਕੀਤੇ ਨੇ। ਜਿਵੇਂ ਕਿ ਉਸ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਇੱਕ ਕਲਿੱਪ ਚਲਾਇਆ ਜਾਂਦਾ, ਜਿਹਦੇ ਵਿੱਚ ਸਿੱਧੂ ਸ਼ੁਭਦੀਪ ਸਿੱਧੂ ਕਹਿ ਰਹੇ ਨੇ ਕਿ ਉਹਨਾਂ ਦਾ ਜਿਹੜਾ ਫੋਲੋ ਜਿਸ ਨੂੰ ਕਰਦੇ ਨੇ, ਜਿਸ ਗਾਇਕ ਨੂੰ ਪਸੰਦ ਕਰਦੇ ਸਨ, ਟੋਪੈਕ, ਉਹ ਕਹਿੰਦੇ ਉਹ ਜਿਹੜਾ ਗਾਇਕ ਸੀ ਆਪਣੀ ਕੌਮ ਨੂੰ ਇਕਜੁੱਟ ਕਰ ਗਿਆ। ਇਹ ਸਿੱਧੂ ਮੂਸੇਵਾਲਾ ਦੇ ਸ਼ਬਦ ਨੇ, ਤੁਸੀਂ ਵੀਡੀਓ 'ਚ ਸੁਣ ਸਕਦੇ ਹੋ। ਤੇ ਜੇ ਇਸ ਗੱਲ ਦੇ ਹੁਣ ਅਰਥ ਕੱਢੇ ਜਾਣ ਤਾਂ ਬੜੇ ਡੂੰਘੇ ਅਰਥ ਨੇ। ਜਿਹੜਾ ਗਾਇਕ ਆਪਣੇ ਜਿਉਂਦੇ ਜੀ ਵੀਡੀਓ ਦੇ ਵਿੱਚ ਇਹ ਗੱਲ ਕਹਿ ਰਿਹਾ ਹੈ ਕਿ ਟੂ ਪੈਕ ਆਪਣੀ ਕੌਮ ਨੂੰ ਇੱਕ ਕਰ ਗਿਆ, ਤਾਂ ਸਿੱਧੂ ਮੂਸੇਵਾਲੇ ਦੀ ਸੋਚ ਕੀ ਸੀ? ਉਹਨਾਂ ਦੀ ਸੋਚ ਦੇ ਵਿੱਚ ਬਦਲਾਅ ਆਉਣ ਲੱਗਾ, ਖਾਸ ਕਰਕੇ ਜਦੋਂ ਦੋ ਹਜ਼ਾਰ ਵੀਹ ਦਾ ਕਿਸਾਨ ਅੰਦੋਲਨ ਚੱਲ ਰਿਹਾ ਸੀ। ਉਸ ਦੌਰਾਨ ਉਹਨਾਂ ਨੇ ਜਿਹੜੇ ਗੀਤ ਗਾਇਆ, ਜਿਹੜੇ ਉਹਨਾਂ ਨੇ ਸ਼ਬਦ ਬੋਲੇ ਉੱਥੇ ਸਟੇਜ ਦੇ ਉੱਪਰ ਕਿਸਾਨ ਧਰਨੇ ਦੇ ਵਿੱਚ ਜਾ ਕੇ, ਉਹ ਆਪਣੇ ਆਪ ਦੇ ਵਿੱਚ ਹੀ ਅੱਜ ਜੇਕਰ ਉਹਨਾਂ ਨੂੰ ਸਰੋਤੇ ਦਰਸ਼ਕ ਚਲਾ ਕੇ ਵੇਖਦੇ ਨੇ ਜਾਂ ਜਦੋਂ ਕਿਸਾਨ ਜਥੇਬੰਦੀਆਂ ਉਹਨਾਂ ਦੇ ਕਲਿੱਪਾਂ ਨੂੰ ਵੱਖ-ਵੱਖ ਸਮੇਂ ਦੇ ਉੱਪਰ ਚਲਾਇਆ ਜਾਂਦਾ ਹੈ, ਤਾਂ ਅੱਜ ਵੀ ਇੰਝ ਲੱਗਦਾ ਜਿਵੇਂ ਕਿ ਸਾਹਮਣੇ ਤੋਂ ਆਣ ਕੇ ਸਿੱਧੂ ਮੂਸੇਵਾਲਾ ਮੌਜੂਦਾ ਸਥਿਤੀ ਦੇ ਉੱਪਰ ਬੋਲ ਰਹੇ ਹੋਣ। ਇਸ ਵਕਤ ਇਸ ਮੁੱਦੇ ਦੇ ਉੱਪਰ ਗੱਲਬਾਤ ਕਰਨ ਲਈ ਆਪਣੇ ਨਾਲ ਨੇ ਪ੍ਰਿਤਪਾਲ ਸਿੰਘ ਮਾਹੋਰਾਣਾ।
ਸਤਿ ਸ਼੍ਰੀ ਅਕਾਲ।
ਮਾਹੋਰਾਣਾ, ਜਿਸ ਵਕਤ ਇਹ ਡਾਕੂਮੈਂਟਰੀ ਰਿਲੀਜ਼ ਹੁੰਦੀ ਹੈ ਤਾਂ ਦੂਜੇ ਪਾਸੇ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਉਹਨਾਂ ਦੇ ਗੀਤ ਵੀ ਰਿਲੀਜ਼ ਹੋ ਜਾਂਦੇ ਨੇ, ਤੁਸੀਂ ਕੀ ਕਹਿਣਾ ਚਾਹੋਗੇ ਇਸ ਸਾਰਾ ਜੋ ਵੀ ਇਹ ਵਰਤਾਰਾ ਹੋਇਆ?
ਜੀ। ਹਾਂ। ਦੇਖੋ, ਗਿਆਰਾਂ ਮਈ ਸਿੱਧੂ ਮੂਸੇਵਾਲਾ ਦਾ ਜਨਮ ਦਿਨ ਡਾਕੂਮੈਂਟਰੀ ਰਿਲੀਜ਼ ਹੁੰਦੀ ਹੈ।
ਜੀ,
ਡਾਕੂਮੈਂਟਰੀ ਨੂੰ ਵੱਡੀ ਗਿਣਤੀ 'ਚ ਲੋਕਾਂ ਦਾ ਦੇਖਿਆ ਜਾਣਾ ਇਹ ਗੱਲ ਸਾਬਿਤ ਕਰਦਾ ਹੈ ਕਿ ਲੋਕ ਅੱਜ ਵੀ ਸਿੱਧੂ ਮੂਸੇਵਾਲਾ ਦੇ ਬਾਰੇ ਤੇ ਉਸਦੇ ਉਸ ਕੇਸ ਬਾਰੇ ਜੋ ਵਾਪਰਿਆ ਸੀ ਵੀ ਉਦੋਂ ਕੀ ਕੁਝ ਹੋਇਆ, ਕਿਉਂਕਿ ਬੀਬੀਸੀ ਬ੍ਰਾਡਕਾਸਟਿੰਗ ਪੂਰੀ ਦੁਨੀਆ 'ਚ ਇਹ ਪ੍ਰਮਾਣਿਤ ਹੈ, ਅਥੈਂਟਿਸਿਟੀ ਆ ਉਹਨਾਂ ਦੀ ਕਿ ਜੋ ਵੀ ਉਹ ਪੇਸ਼ ਕਰਦੀ ਆ ਉਹਦੇ ਵਿੱਚ ਕੁਝ ਤੱਥ ਹੁੰਦੇ ਆ।
ਜੀ। ਜੀ। ਹਾਂ, ਅੱਜ ਵੀ ਜਦੋਂ ਲੋੜ ਪੈਂਦੀ, ਕਈ ਵਾਰੀ ਚੁਰਾਸੀ ਦੀ ਗੱਲ ਆ ਜਾਂਦੀ ਹੈ ਨਾ, ਤਾਂ ਦੁਨੀਆ ਜਿਹੜੀ ਹੈ ਬੀਬੀਸੀ ਤੇ ਜਿਹੜੀਆਂ ਰਿਕਾਰਡਿੰਗ ਨੇ ਉਸ ਵਕਤ ਦੀਆਂ ਵੀਡੀਓ ਉਹਨਾਂ ਨੂੰ ਚਲਾਉਂਦੇ ਨੇ।
ਹਾਂ, ਹਾਂਜੀ। ਹਾਂ, ਬੇਸ਼ੱਕ ਆਪਾਂ ਸਿੱਧੂ ਮੂਸੇਵਾਲਾ ਤੇ ਮੁੜਦੇ ਹਾਂ, ਪਰ ਬੀਬੀਸੀ ਦੀ ਮਾਨਤਾ ਪੂਰੀ ਦੁਨੀਆ ਵਿੱਚ ਹੈ। ਈਵਨ ਜਦੋਂ ਇੰਦਰਾ ਗਾਂਧੀ ਦੇ ਨਾਲ ਉਹ ਘਟਨਾ ਵਾਪਰੀ, ਜਦੋਂ ਇੰਦਰਾ ਗਾਂਧੀ ਦਾ ਆਖਰੀ ਸਮਾਂ ਸੀ, ਤਾਂ ਉਸ ਦਾ ਬੇਟਾ ਰਾਜੀਵ ਗਾਂਧੀ ਆ ਜਿਹੜਾ ਉਹ ਉਸਦੇ ਨਜ਼ਦੀਕ ਨਹੀਂ ਸੀ, ਯਾਨੀ ਕਿ ਪੂਰਬ ਵਾਲੇ ਪਾਸੇ ਚੋਣ ਪ੍ਰਚਾਰ ਦੇ ਵਿੱਚੋਂ ਗਏ ਸਨ।
ਜੀ।
ਤਾਂ ਉਹਨਾਂ ਨੂੰ ਜਦੋਂ ਇਹ ਖਬਰ ਪਤਾ ਲੱਗਦੀ ਹੈ ਕਿ ਇੰਦਰਾ ਗਾਂਧੀ ਨੂੰ ਮਾਰ ਦਿੱਤਾ ਗਿਆ, ਤਾਂ ਉਹਨਾਂ ਨੇ ਜਦ ਤੱਕ ਬੀਬੀਸੀ ਰੇਡੀਓ ਤੋਂ ਨਿਊਜ਼ ਨਹੀਂ ਸੁਣ ਲਈ ਉਦੋਂ ਤੱਕ ਯਕੀਨ ਨਹੀਂ ਸੀ ਕੀਤਾ ਵੀ ਹੋ ਸਕਦਾ ਅਫਵਾਹ ਹੋਵੇ।
ਜੀ। ਜੀ। ਜੀ।
ਖੈਰ, ਗੱਲ ਆਪਾਂ ਸਿੱਧੂ ਮੂਸੇਵਾਲਾ ਦੀ ਕਰਦੇ ਹਾਂ ਕਿ ਗਿਆਰਾਂ ਮਈ ਨੂੰ ਜਨਮ ਦਿਨ ਤੇ ਇਹ ਡਾਕੂਮੈਂਟਰੀ ਦੋ ਪਾਰਟ ਵਿੱਚ ਆਉਂਦੀ ਹੈ। ਪਹਿਲਾ ਭਾਗ ਪੰਜਾਹ ਕੁ ਮਿੰਟ ਦਾ ਪਲੱਸ ਦੂਸਰਾ ਚਾਲੀ ਮਿੰਟ ਦਾ।
ਜੀ।
ਇਹਦੇ ਵਿੱਚ ਜਿਹੜੀ ਖਾਸ ਗੱਲ ਹੈ ਉਹ ਇਹ ਹੈ ਕਿ ਇਹਦੇ ਵਿੱਚ ਚੁਰਾਸੀ ਵੇਲੇ ਹਰਮੰਦਰ ਸਾਹਿਬ ਦੇ ਉਹ ਜੋ ਕੁਝ ਵਾਪਰਿਆ ਉਸ ਵੇਲੇ ਦੇ ਜਿਹੜੇ ਵੀਡੀਓ ਕਲਿੱਪ ਨੇ ਉਹ ਥੋੜੇ ਜਿਹੇ ਜ਼ਿਆਦਾ ਸਪੇਸ ਦਿੱਤੀ ਗਈ ਆ, ਉਹਨੂੰ ਸਹੀ ਸਪੇਸ ਦਿੱਤੀ ਗਈ ਆ ਤੇ ਉਦੋਂ ਦੱਸਿਆ ਗਿਆ ਕਿ ਉਸ ਘਟਨਾ ਦਾ ਅਸਰ ਹੈ ਜਿਹੜਾ ਪੰਜਾਬੀਆਂ ਤੇ ਕਿੰਨਾ ਕੁ ਪਿਆ ਤੇ ਖਾਸ ਤੌਰ ਤੇ ਸਿੱਧੂ ਮੂਸੇਵਾਲਾ ਦੀ ਸੋਚ ਤੇ ਸੰਤ ਭਿੰਡਰਾਂ ਵਾਲੇ ਨੇ, ਜਰਨੈਲ ਸਿੰਘ ਭਿੰਡਰਾਂ ਵਾਲੇ ਵੀ, ਉਹਨਾਂ ਦਾ ਕਿੰਨਾ ਕੁ ਇਫੈਕਟ ਸੀ।
ਹੂੰ ਜੀ ਹੂੰ। ਹੂੰ। ਜੀ।
ਈਵਨ ਕੁਝ ਇੰਟਰਵਿਊਜ਼ ਨੇ ਸਿੱਧੂ ਮੂਸੇਵਾਲੇ ਦੀਆਂ, ਉਹ ਇੰਟਰਵਿਊਜ਼ ਵੀਡੀਓ ਕੈਨੇਡਾ ਤੋਂ ਉਹ ਵੀ ਵਿੱਚ ਕਲਿੱਪਸ ਪਾਈਆਂ ਗਈਆਂ ਨੇ ਕਿ ਉਹ ਭਿੰਡਰਾਂ ਵਾਲੇ ਦੀ ਸੋਚ ਤੇ ਕਿੰਨਾ ਕੁ ਪਹਿਰਾ ਦਿੰਦਾ ਸੀ।
ਜੀ। ਜੀ।
ਉਹੀ ਫਿਰ ਉਹਦੇ ਗੀਤਾਂ 'ਚ ਬੋਲਾਂ 'ਚ ਵੀ ਇਹ ਬੋਲ ਹੋਣ ਲੱਗੇ ਸੀ।
ਜੀ, ਤੇ ਇਸ ਦੇ ਨਾਲ ਨਾਲ ਜਿਸ ਵਕਤ ਇਹ ਡਾਕੂਮੈਂਟਰੀ ਨੂੰ ਜਦੋਂ ਆਪਾਂ ਦੇਖਦੇ ਹਾਂ ਧਿਆਨ ਨਾਲ, ਪਹਿਲਾਂ ਤਾਂ ਇਸ ਦੇ ਆਉਣ ਤੋਂ ਪਹਿਲਾਂ ਹੀ, ਇਸ ਵੀਡੀਓ ਨੂੰ ਚਲਾਉਣ ਤੋਂ ਪਹਿਲਾਂ ਉਹਨਾਂ ਦੇ ਮਾਪਿਆਂ ਨੇ ਇਤਰਾਜ਼ ਕੀਤਾ।
ਹੂੰ। ਹਾਂ।
ਇਤਰਾਜ਼ ਕਰਨਾ ਬਣਦਾ ਵੀ ਹੈ, ਕਿਉਂਕਿ ਉਹਨਾਂ ਦਾ ਇੱਕ ਇਕੱਲਾ ਉਹਨਾਂ ਦਾ ਪੁੱਤਰ ਨਹੀਂ ਸੀ ਹੈਗਾ, ਵਿਸ਼ਵ ਪੱਧਰ ਦਾ ਇੱਕ ਉਮਦਾ ਉਹ ਕਲਾਕਾਰ ਸੀ, ਉਹਦੀ ਵੱਡੀ ਫੈਨ ਫੋਲੋਇੰਗ ਸੀ।
ਹੂੰ।
ਤੇ ਇਸ ਦੇ ਨਾਲ ਨਾਲ ਜਦੋਂ ਚਲੋ ਖੈਰ ਜੇ ਉਹ ਵੀਡੀਓ ਰਿਲੀਜ਼ ਹੁੰਦੀ ਹੈ, ਹੋਈ ਹੈ, ਤਾਂ ਆਪਾਂ ਜੇਕਰ ਉਸ ਨੂੰ ਧਿਆਨ ਨਾਲ ਵੇਖੀਏ ਤਾਂ ਉਸ ਦੇ ਵਿੱਚ ਗੋਲਡੀ ਬਰਾੜ ਹੋਣਾ ਦਾ ਜ਼ਿਕਰ ਹੈ।
ਉਹਨਾਂ ਦੀ ਜਿੰਨੀ ਗੱਲਬਾਤ ਹੋਈ ਹੈ ਉਸ ਬੀਬੀਸੀ ਦੇ ਪੱਤਰਕਾਰ ਨਾਲ, ਤਾਂ ਉਹਨਾਂ ਨੇ ਉਹ ਸਮੇਂ-ਸਮੇਂ ਦੇ ਉੱਪਰ ਉਹਨਾਂ ਦੀ ਉਹ ਵੀ ਚਲਾਈਆਂ ਨੇ। ਇਸ ਦੇ ਵਿੱਚ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਹੈ ਕਿ ਇੱਕ ਕਬੱਡੀ ਕੱਪ ਨੂੰ ਲੈ ਕੇ, ਜਿਹੜਾ ਕਿ ਮੋਹਾਲੀ ਦੇ ਏਰੀਆ 'ਚ ਇੱਕ ਪਿੰਡ ਦੇ ਵਿੱਚ ਹੋਇਆ ਸੀ, ਤੇ ਇਸ ਡਾਕੂਮੈਂਟਰੀ 'ਚ ਇਹ ਵੀ ਜ਼ਿਕਰ ਕੀਤਾ ਜਾਂਦਾ ਹੈ ਕਿ ਜਿਹੜਾ ਲਾਰੈਂਸ ਬਿਸ਼ਨੋਈ ਹੈ, ਉਹਨਾਂ ਨੇ ਉਹਨਾਂ ਨੂੰ ਮਨਾ ਕੀਤਾ ਸੀ ਕਿ ਉੱਥੇ ਨਾ ਜਾਇਆ ਜਾਵੇ। ਤੇ ਉਸ ਤੋਂ ਬਾਅਦ 'ਚ ਜਿਹੜੇ ਵਿੱਕੀ ਮਿੱਡੂ ਖੇੜਾ ਸਨ, ਉਹਨਾਂ ਨੇ ਜਿਹੜਾ ਇਹ ਵਿਵਾਦ ਸੁਲਝਾ ਵੀ ਦਿੱਤਾ ਸੀ। ਤੇ ਦੱਸ ਦਈਏ ਕਿ ਜਿਹੜੇ ਵਿੱਕੀ ਮਿੱਡੂ ਖੇੜਾ ਨੇ, ਉਹਨਾਂ ਦਾ ਦੋ ਹਜ਼ਾਰ ਇੱਕੀ ਦੇ ਵਿੱਚ ਕਤਲ ਹੋ ਗਿਆ ਸੀ, ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ। ਖੈਰ, ਜਿਸ ਵਕਤ ਤਾਂ ਇਹ ਜਿਹੜੀ ਸਾਰੀ ਗੱਲਬਾਤ ਚੱਲਦੀ ਹੈ, ਇਹ ਵੀਡੀਓ ਚੱਲਦੀ ਹੈ, ਇਹਦੇ ਵਿੱਚ ਜਿੱਥੇ ਸਵਾਲ ਨੇ, ਜਿੱਥੇ ਕੋਈ ਸਵਾਲਾਂ ਦੇ ਜਵਾਬ ਲੱਭਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਪਰ ਉੱਥੇ ਇਸ ਦੇ ਵਿੱਚ ਕਲੀਅਰ ਤੌਰ ਤੇ, ਸਾਫ਼ ਤੌਰ ਤੇ ਕਿਸੇ ਦਾ ਜ਼ਿਕਰ ਨਹੀਂ ਕੀਤਾ ਗਿਆ, ਸਿੱਧੇ ਤੌਰ ਤੇ ਕੋਈ ਵਿਖਾਈ ਨਹੀਂ ਦਿੰਦਾ। ਜਿਵੇਂ ਇਹ ਅਦਾਰਾ ਬਹੁਤ ਹੀ ਸਰਬ ਪ੍ਰਮਾਣਿਤ ਸੀ ਜਿਸ ਹਿਸਾਬ ਨਾਲ ਹੈ, ਜੇ ਅੱਗੇ ਲੋਕ ਉਮੀਦ ਰੱਖਦੇ ਨੇ, ਲੋਕਾਂ ਨੂੰ ਇਹ ਸੀ ਕਿ ਸ਼ਾਇਦ ਇਸ ਡਾਕੂਮੈਂਟਰੀ 'ਚ ਕੁਝ ਹੱਲ ਕੱਢਿਆ ਜਾਵੇਗਾ।
ਦੇਖੋ, ਜਿਹੜੀ ਡਾਕੂਮੈਂਟਰੀ ਆ ਨਾ, ਉਹਦੀ ਮੇਕਿੰਗ ਬਹੁਤ ਉਮਦਾ ਕਿਸਮ ਦੀ ਆ, ਬੜੀ ਪਰਫੈਕਟਲੀ ਉਹ ਸ਼ੂਟ ਕੀਤੀ ਆ, ਕਲਿੱਪਸ ਲਏ ਨੇ, ਉਹਦੀ ਮੇਕਿੰਗ ਬਹੁਤ ਅੱਛੀ ਆ ਉਹਦੀ ਦੇਖੀ ਜਾਵੇ। ਪਰ ਜਦ ਉਹਦੀ ਆਪਾਂ ਦੇਖਦੇ ਆ ਨਾ, ਉਹਦੀ ਸ਼ੈਡੋ ਕਿੱਧਰ ਨੂੰ ਜਾਂਦੀ ਹੈ। ਪਹਿਲੀ ਵਾਰ ਹੈ ਕਿ ਇਸ ਵਿੱਚ ਆਖਿਆ ਗਿਆ ਗੋਲਡੀ ਬਰਾੜ ਦੀ ਆਡੀਓ ਹੈ ਜਿਹੜੀ, ਉਹਦੇ ਨਾਲ ਫੋਨ ਕਾਲ ਜੋ ਪੱਤਰਕਾਰ ਨੇ ਕੀਤਾ, ਉਸ ਲੇਡੀ ਪੱਤਰਕਾਰ ਨੇ, ਅਸਲ ਤਾਂ ਉੱਥੋਂ ਕਹਾਣੀ ਸ਼ੁਰੂ ਹੁੰਦੀ ਆ। ਉਹ ਦੱਸਦੀ ਹੈ ਇਸ ਡਾਕੂਮੈਂਟਰੀ 'ਚ ਕਿ ਉਸ ਦਾ ਕੋਈ ਨੋਨ ਪਰਸਨ ਸੀ ਤੇ ਉਸ ਤੋਂ ਉਸਨੇ ਫੋਨ ਨੰਬਰ ਲਿਆ ਗੋਲਡੀ ਬਰਾੜ ਦਾ ਤੇ ਉਹਦੇ ਨਾਲ ਗੱਲਬਾਤ ਕੀਤੀ, ਉਸ ਤੋਂ ਬਾਅਦ ਉਸ ਨੂੰ ਰਿਕਾਰਡ ਕੀਤਾ। ਮਤਲਬ ਫਸਟ ਮੈਟਰ ਉਹਨਾਂ ਕੋਲ ਗੋਲਡੀ ਬਰਾੜ ਰਿਕਾਰਡ ਹੋ ਗਿਆ। ਉਸ ਤੋਂ ਬਾਅਦ ਫਿਰ ਉਹ ਚਾਹੁੰਦੇ ਸਨ ਕਿ ਬਾਕੀ ਜਿਹੜੇ ਸਿੱਧੂ ਮੂਸੇਵਾਲਾ ਦੇ ਫਰੈਂਡ ਨੇ, ਜਿਹੜੇ ਕੈਨੇਡਾ ਵਿੱਚ ਸੀਗੇ ਜਾਂ ਇੱਥੇ ਦੇ ਸੀ ਜਾਂ ਫੈਮਿਲੀ ਮੈਂਬਰ ਨੇ, ਵੀ ਸਾਰਿਆਂ ਨੂੰ ਇਕੱਠੇ ਕਰਕੇ ਜਾਂ ਇੱਕ ਡਾਕੂਮੈਂਟਰੀ ਤਿਆਰ ਕੀਤੀ ਜਾਵੇ, ਜਿਸ ਵਿੱਚ ਪਰਿਵਾਰ ਨਾਲ ਸੰਪਰਕ ਕੀਤਾ ਗਿਆ, ਪਰਿਵਾਰ ਨੇ ਮਨਾ ਕਰਤਾ। ਈਵਨ ਬਲਕੌਰ ਸਿੰਘ ਹੋਰਾਂ ਦੀ ਇੱਕ ਹੋਰ ਵੀ ਚੈਨਲ ਤੇ ਇੰਟਰਵਿਊ ਚੱਲ ਰਹੀ ਸੀ, ਉਹ ਕਹਿੰਦੇ ਕਿ ਅਸੀਂ ਜੇ ਕੋਈ ਕੈਨੇਡਾ ਦਾ ਜਾਂ ਆਸਟ੍ਰੇਲੀਆ ਦਾ ਕੋਈ ਹੋਰ ਸਿੱਧੂ ਦਾ ਫਰੈਂਡ ਸੀਗਾ ਜਿਹੜਾ, ਉਹਨਾਂ ਨੂੰ ਵੀ ਆਖਿਆ ਸੀਗਾ ਵੀ ਭਾਈ ਅਸੀਂ ਤਾਂ ਇਹਦੇ ਵਿੱਚ ਪਾਰਟਿਸਿਪੇਟ ਨਹੀਂ ਕਰ ਰਹੇ, ਵੀ ਤੁਸੀਂ ਵੀ ਪਾਰਟਿਸਿਪੇਟ ਨਾ ਕਰੋ ਜੇਕਰ ਤੁਸੀਂ ਮਤਲਬ ਵੀ ਨਹੀਂ ਪਾਰਟਿਸਿਪੇਟ ਕਰਨਾ ਚਾਹੁੰਦੇ। ਕੁਝ ਇੱਕ ਦੋਸਤ ਨੇ ਜਾਂ ਫਿਰ ਕੁਝ ਇੱਕ ਪੱਤਰਕਾਰ ਨੇ ਪੰਜਾਬ ਦੇ, ਤੇ ਉਹਨਾਂ ਨੇ ਵੀ ਵਿੱਚ ਇਹਦੇ ਵਿੱਚ ਸਟੋਰੀ ਨਾਲ ਜੁੜਿਆ ਜੋ ਕੁਝ ਸੀ ਉਹ ਦੱਸਿਆ, ਦੱਸਣ ਦੀ ਕੋਸ਼ਿਸ਼ ਕੀਤੀ। ਪਰ ਇਹਦਾ ਮੇਨ ਆਧਾਰ ਹੈ ਜਿਹਦੇ ਆਲੇ ਦੁਆਲੇ ਇਹ ਕਹਾਣੀ ਚੱਲਦੀ ਆ, ਉਹ ਗੋਲਡੀ ਬਰਾੜ ਦਾ ਆਡੀਓ ਬਿਆਨ ਹੈ ਜਿਹੜਾ, ਉਹਦੇ ਵਿੱਚ ਉਹਦਾ ਪੱਖ ਹੈ ਜਿਹੜਾ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਤੇ ਕਿਤੇ ਉਧਰ ਨੂੰ ਝੁਕਾਅ ਵਾਧਾ ਵੀ ਨਜ਼ਰ ਆਉਂਦਾ ਜਦ ਦੇਖਦੇ ਹਾਂ।
ਪਰ ਮਹਾਰਾਣਾ, ਜਿਹੜੀ ਇਸ ਦੇ ਵਿੱਚ ਵਿਖਾਣ ਦਾ ਜਾਂ ਆਪਾਂ ਨੂੰ ਸਮਝੀਏ ਜੇ ਕਮੈਂਟਾਂ ਨੂੰ ਉਸ ਵਕਤ ਜਿਹੜੇ ਬੀਬੀਸੀ ਦੇ ਕਮੈਂਟ ਆਏ ਨੇ ਖਾਸ ਕਰਕੇ ਜਾਂ ਫਿਰ ਉਸ ਤੋਂ ਬਾਅਦ ਚ ਬੀਬੀਸੀ ਦੇ ਜਿਹੜੇ ਅਲੱਗ-ਅਲੱਗ ਲੋਕਾਂ ਨੇ, ਉਹਨਾਂ ਦੇ ਫੈਨ ਨੇ, ਕੋਈ ਵੀ ਲਾ ਲਓ, ਕਿਸੇ ਨੇ ਵੀ ਉਹ ਕਲਿੱਪਾਂ ਨੂੰ ਜੇਕਰ ਆਪੋ ਆਪਣੇ ਚੈਨਲਾਂ ਦੇ ਉੱਪਰ ਵੀ ਚਲਾਇਆ ਕੱਟ-ਕੱਟ ਕੇ, ਤਾਂ ਜਿਹੜੇ ਕਮੈਂਟ ਨੇ ਉੱਥੇ ਬੜੇ ਅਜਬ ਗਜਬ ਨੇ।
ਜੀ, ਜੀ ਜੀ, ਹਾਂ,
ਇੱਕ ਕੱਲ ਕੱਲ ਹੀ ਮੈਂ ਇੱਕ ਕਮੈਂਟ ਪੜਿਆ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਹ ਵੀਡੀਓ ਸਾਨੂੰ, ਇਹ ਗੱਲਬਾਤ ਚੰਗੀ ਨਹੀਂ ਲੱਗੀ, ਬੀਬੀਸੀ ਨੇ ਠੀਕ ਨਹੀਂ ਕੀਤਾ।
ਹਾਂ ਜੀ, ਹਾਂ, ਨੈਗੇਟਿਵ ਕਮੈਂਟ ਜ਼ਿਆਦਾ।
ਤਾਂ ਉੱਥੇ ਹੀ ਇਹ ਕਿਹਾ ਗਿਆ ਸੀ ਕਿ ਇਹਦੇ ਵਿੱਚ ਪ੍ਰਚਾਰਨ ਦੀ ਜਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕੋਈ ਇੱਕ ਗੈਂਗਸਟਰਵਾਦ ਦਾ ਸ਼ਿਕਾਰ ਹੋਇਆ।
ਹੂੰ
ਪਰ ਦੂਜੇ ਪਾਸੇ ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਜਿਹੜੀ ਇੱਕ ਉਹ ਮੇਨ ਪੁਆਇੰਟ ਬੋਲ ਰਹੇ ਨੇ ਕਿ ਉਹ ਜਿਨ੍ਹਾਂ ਦੇ ਫੈਨ ਸਨ ਟੋਪੈਕ ਦੇ, ਜਿਹੜੇ ਅਮਰੀਕਨ ਗਾਇਕ ਸਨ, ਤਾਂ ਉਹ ਗਾਇਕ ਜਿਹੜਾ ਸੀ ਆਪਣੀ ਕੌਮ ਨੂੰ ਇਕਜੁੱਟ ਕਰ ਗਿਆ।
ਹੂੰ ਹੂੰ ਜੀ ਜੀ ਹੂੰ
ਤੇ ਹੁਣ ਸਿੱਧੂ ਮੂਸੇਵਾਲਾ ਬੱਚਾ ਸੀ, ਕਿਉਂਕਿ ਉਮਰ ਉਹਨਾਂ ਦੀ ਸਤਾਈ ਅਠਾਈ ਸਾਲ ਸੀ ਲਗਭਗ, ਕਿਉਂਕਿ ਪੈਂਤੀ ਸਾਲ ਦੀ ਉਮਰ ਤੋਂ ਬਾਅਦ ਹੀ ਕਿਸੇ ਬੰਦੇ ਨੂੰ ਆਪਾਂ ਸਿੱਖਿਅਤ ਕਹਿ ਸਕਦੇ ਹਾਂ ਆਮ ਸਮਾਜ ਦੇ ਵਿੱਚ।
ਹਾਂ ਜੀ, ਹੂੰ
ਜਿਹੜੀ ਤੀਹ ਸਾਲ ਜਾਂ ਪੈਂਤੀ ਸਾਲ ਤੋਂ ਹੇਠਾਂ ਨੇ, ਉਹਨਾਂ ਨੂੰ ਬੱਚਿਆਂ ਦੇ ਵਿੱਚ ਆਪਾਂ ਗਿਣਿਆ ਜਾਂਦਾ ਹੈ।
ਜੀ ਜੀ ਮੈਚੁਰ ਹੋ ਜਾਂਦਾ ਉਹਨਾਂ ਨੂੰ, ਹਾਂ, ਮੈਚੁਰ ਹੋ ਜਾਂਦਾ।
ਖੂਨ ਗਰਮ ਹੁੰਦਾ ਹੈ, ਕਈ ਵਾਰੀ ਫੈਸਲੇ ਜਿਹੜੇ ਚੰਗੇ ਲੱਗਦੇ ਨੇ ਪਰ ਸਮਾਜਿਕ ਤੌਰ ਤੇ ਉਹ ਵੇਖਣ ਦੇ ਉੱਪਰ ਅਜੀਬੋ-ਗਰੀਬ ਲੱਗ ਸਕਦੇ ਨੇ, ਉਹਨਾਂ ਦੇ ਫਾਇਦੇ ਦੀ ਥਾਂ ਤੇ ਨੁਕਸਾਨ ਹੋ ਸਕਦੇ ਨੇ।
ਹੂੰ ਹੂੰ
ਤੇ ਉੱਥੇ ਜਿਵੇਂ ਉਹਨਾਂ ਨੇ ਗੀਤ ਰਿਲੀਜ਼ ਕਰੇ ਨੇ, ਇਹਨਾਂ ਗੀਤਾਂ ਨੂੰ ਉਹਨਾਂ ਨੇ ਰਿਲੀਜ਼ ਨਹੀਂ ਸੀ ਕਰਨਾ।
ਕਿਉਂਕਿ ਨਾ ਜੀ, ਹਾਂ,
ਉਹਨਾਂ ਦੇ ਮਾਪੇ ਦਾ ਇਹ ਕਹਿਣਾ ਸੀ ਕਿ ਇਹ ਗੀਤ ਰਿਲੀਜ਼ ਨਹੀਂ ਸਨ ਕਰਨੇ, ਪਰ ਉਹਨਾਂ ਦੇ ਮਾਪੇ ਕਿੰਨੇ ਕੁ ਦਬਾਅ ਦੇ ਵਿੱਚ ਹੋਣਗੇ?
ਹੂੰ
ਜੇ ਉਹ ਗਾਇਕ ਸੀ ਇੱਕ, ਤਾਂ ਅਖੀਰ ਜੇ ਆਪਾਂ ਵੇਖੀਏ, ਅਖੀਰ ਤਾਂ ਇੱਕ ਪੁੱਤਰ ਦੇ ਮਾਪੇ ਨੇ ਨਾ, ਇੱਕ ਪੁੱਤ ਜਿਹੜਾ ਉਹਨਾਂ ਦਾ ਇਸ ਤਰ੍ਹਾਂ ਗੋਲੀਆਂ ਮਾਰ ਕੇ ਮਾਰ ਦਿੱਤਾ ਹੋਵੇ, ਤਾਂ ਉਹ ਜਿਹੜਾ ਗੀਤ ਹੈ ਪਹਿਲਾਂ ਹੀ ਟ੍ਰੈਂਡਿੰਗ ਦੇ ਵਿੱਚ ਨੰਬਰ ਇੱਕ ਤੇ ਚੱਲ ਰਿਹਾ, ਉਸ ਦੇ ਵਿੱਚ ਉਹ ਜਿਹੜੇ ਬੋਲ ਨੇ, ਝੂਠ ਸ਼ਬਦ ਵਰਤਣਾ, ਜਿਹੜੇ ਇਹ ਤਿੰਨ ਬੰਦੇ ਨੇ, ਇਹੋ ਜਿਹੇ ਬੰਦਿਆਂ ਨੂੰ ਨੇੜੇ ਨਾ ਲਾਇਓ, ਲੋਕਾਂ ਨੂੰ ਅਗਾਹ ਕਰ ਰਿਹਾ ਕਿ ਇਹਨਾਂ ਇਹਨਾਂ ਬੰਦਿਆਂ ਨੂੰ ਉਹਨਾਂ ਨੇ ਕਹਿਣਾ ਬਥੇਰਾ ਇੱਧਰ ਉੱਧਰ ਜਾ ਕੇ।
ਹੂੰ ਹੂੰ ਜੀ ਜੀ ਹੂੰ ਹਾਂ ਜੀ ਜੀ ਅਸਲ ਸਿੱਧੂ ਮੂਸੇਵਾਲਾ ਦੇ ਮਨ ਵਿੱਚ ਜੋ ਉਲਾਂਭੇ ਸੀਗੇ, ਉਹ ਗੀਤਾਂ ਦੇ ਜ਼ਰੀਏ ਲੋਕਾਂ ਤੱਕ ਪਹੁੰਚਦੇ ਰਹੇ ਇਨਡਾਇਰੈਕਟਲੀ।
ਹੂੰ ਜੀ
ਕਿਤੇ ਕਿਤੇ ਉਹਨੇ ਨੇਮ ਵੀ ਲਏ, ਕਿਤੇ ਕਿਤੇ ਨੇਮ ਨਹੀਂ ਵੀ ਲਏ।
ਹੂੰ ਹੂੰ
ਉਹਨੇ ਮਤਲਬ ਜਿਹੜੀ ਮਿਊਜ਼ਿਕ ਇੰਡਸਟਰੀ ਆ ਪੰਜਾਬ ਦੀ ਆ ਜਾਂ ਕੈਨੇਡਾ ਦੀ ਆ, ਜਾਂ ਫਿਰ ਜਿਹੜੇ ਸਟੇਜ ਸ਼ੋਅ ਹੁੰਦੇ ਆ, ਈਵਨ ਕਬੱਡੀ ਕੱਪ ਵੀ ਉਹ 'ਚ ਇਨਕਲੂਡ ਆ, ਉਹਦੀ ਜਿਹੜੀ ਡਾਰਕ ਸ਼ੈਡੋ ਆ ਨਾ, ਡਾਰਕ ਸਾਈਡ ਆ ਜਿਹੜੀ, ਉਹ ਦੱਸਣ ਦੀ ਕੋਸ਼ਿਸ਼ ਕੀਤੀ।
ਹੂੰ ਹੂੰ ਜੀ ਹੂੰ
ਔਰ ਉਹਨੇ ਇਹ ਦੱਸਣ ਦੀ ਵੀ ਕੋਸ਼ਿਸ਼ ਕੀਤੀ ਕਿ ਉਹ ਉਸ ਤੋਂ ਪੀੜਤ ਹੈ।
ਜੀ
ਇਹਦੇ ਵਿੱਚ ਵੱਖ-ਵੱਖ ਪੱਤਰਕਾਰ ਨੇ ਜਾਂ ਉੱਥੇ ਦਾ ਉਹਦਾ ਕਿਸ ਤਰ੍ਹਾਂ ਦਾ ਸ਼ੁਰੂਆਤ ਕਿਵੇਂ ਕੈਨੇਡਾ 'ਚ ਹੋਈ, ਕਿਸ ਤਰ੍ਹਾਂ ਉਹ ਪਹਿਲਾਂ ਤਾਂ ਇੱਕ ਪਾਰਟ ਵਿੱਚ ਸਿੱਧੂ ਮੂਸੇਵਾਲੇ ਦੀ ਮਾਸੂਮੀਅਤ ਦਿਖਾਈ ਗਈ ਹੈ।
ਹੂੰ ਹੂੰ
ਮੀਨਸ ਉਹ ਉਹ ਨਾ ਤਾਂ ਉਹਨੂੰ ਪਤਾ ਸੀਗਾ ਵੀ ਮੈਂ ਇੰਨਾ ਪਪੂਲਰ ਹੋ ਜਾਵਾਂਗਾ, ਉਹਦਾ ਸੰਘਰਸ਼ ਹੈ ਜਾਂ ਫਿਰ ਸ਼ੁਰੂਆਤੀ ਕਿਸ ਤਰ੍ਹਾਂ ਉਹਨੇ ਉਹ ਪ੍ਰਸਿੱਧੀ ਨੂੰ ਮਾਣਿਆ, ਉਹ ਚੀਜ਼ ਦਿਖਾਈ ਗਈ ਆ।
ਹੂੰ ਹੂੰ
ਫਿਰ ਇਹ ਵੀ ਦੱਸਿਆ ਗਿਆ ਵੀ ਉੱਥੇ ਵੀ ਉਹਨੂੰ ਥ੍ਰੈਟ ਆਉਂਦੇ ਸੀ।
ਹੂੰ
ਈਵਨ ਇਹਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਵੀਡੀਓ 'ਚ ਵੀ ਉਸ ਤੋਂ ਧਮਕਾ ਕੇ ਫ੍ਰੀ ਵਿੱਚ ਵੀਡੀਓ ਵੀ ਕਰਵਾਈਆਂ ਗਈਆਂ ਉੱਥੇ ਦੇ ਜਿਹੜੇ ਗੈਂਗ ਨੇ ਜਾਂ ਜੋ ਵੀ ਆ।
ਹੂੰ
ਉਹ ਫਿਰ ਆਪਣੇ ਆਪ ਨੂੰ ਉੱਥੇ ਸਿਕਿਉਰ ਨਹੀਂ ਸੀ ਮੰਨਦਾ। ਉਹ ਚਾਹੁੰਦਾ ਸੀ ਕੋਈ ਐਸੀ ਜਗ੍ਹਾ ਹੋਵੇ ਜਿਹੜੀ ਜ਼ਿਆਦਾ ਸਿਕਿਉਰ ਹੋਵੇ, ਜਿੱਥੇ ਮੈਂ ਰਹਿ ਸਕਾਂ। ਪੰਜਾਬ ਆਪਣਾ ਘਰ, ਆਪਣੇ ਲੋਕ, ਇੱਥੇ ਉਹਨੂੰ ਜ਼ਿਆਦਾ ਸਿਕਿਉਰਿਟੀ ਫੀਲ ਹੋਈ।
ਪਰ ਇੱਥੇ ਇੱਕ ਕਮਾਲ ਇਹ ਹੋਈ ਹੈ ਕਿ ਜਿਵੇਂ ਹੀ ਉਹ ਬਾਹਰ ਵਿਦੇਸ਼ ਦੇ ਵਿੱਚ ਸਨ, ਉਹ ਆਪਣੇ ਪਹਿਲੇ ਗੀਤ ਨਾਲ ਹੀ ਮਸ਼ਹੂਰ ਹੋ ਜਾਂਦੇ ਨੇ, ਤੇ ਜਦੋਂ ਪਹਿਲੀ ਵਾਰ ਆਪਣੇ ਪਿੰਡ ਦੇ ਵਿੱਚ ਪੈਰ ਧਰਦੇ ਨੇ ਤੇ ਉਹਨਾਂ ਦਾ ਪਹਿਲਾ ਜਿਹੜਾ ਲਾਈਵ ਸਟੇਜ ਸੀ, ਪ੍ਰੋਗਰਾਮ ਸੀ, ਉਹ ਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਹੁੰਦਾ ਹੈ, ਤੇ ਜਿੱਥੇ ਡਾਕੂਮੈਂਟਰੀ ਮੁਤਾਬਕ ਜਿੱਥੇ ਬੱਚਿਆਂ ਨੇ ਜਾਂ ਸਟੂਡੈਂਟ ਨੇ ਅੰਦਾਜ਼ਾ ਲਾਇਆ ਸੀ ਕਿ ਚਾਰ ਪੰਜ ਹਜ਼ਾਰ ਦਾ ਇਕੱਠ ਹੋਊ, ਉਹ ਤੇਰਾਂ ਚੌਦਾਂ ਹਜ਼ਾਰ ਹੋ ਗਿਆ।
ਹਾਂਜੀ, ਹਾਂ ਹਾਂ ਜੀ, ਹਾਂ, ਚੰਡੀਗੜ੍ਹ। ਹਾਂ। ਜੀ।
ਤੇ ਉੱਥੇ ਪਹਿਲੇ ਪ੍ਰੋਗਰਾਮ ਦੇ ਵਿੱਚ ਹੀ ਕਹਿ ਲਈਏ ਤਾਂ ਉਹਦੇ ਵਿੱਚ ਹੀ ਕੁਛ ਨਾ ਕੁਛ ਖਹਿਬਾਜੀ ਜਿਹੜੀ ਸ਼ੁਰੂ ਹੋ ਗਈ।
ਹੂੰ।
ਪੁਲਿਸ ਪ੍ਰਸ਼ਾਸਨ ਵੱਲੋਂ ਹਥਿਆਰਾਂ ਦੇ ਪ੍ਰਦਰਸ਼ਨ ਸੰਬੰਧੀ ਵੀ ਉੱਥੇ ਗੱਲਬਾਤ ਕੀਤੀ ਗਈ, ਮਤਲਬ ਰੌਲਾ ਪੈ ਗਿਆ।
ਹਾਂ ਹਾਂ, ਕੰਟਰੋਵਰਸੀ।
ਪਹਿਲਾ ਹਾਂ ਪਹਿਲਾ ਪੈਰ ਧਰਦੇ ਹੀ ਉਹਨਾਂ ਦੀ ਜਿਹੜੀ ਕੰਟਰੋਵਰਸੀ ਟਾਈਪ ਆ, ਇਸ ਪਾਸੇ ਨੂੰ ਦਿਸ਼ਾ ਜਿਹੜੀ ਉਹਨਾਂ ਦੀ ਇੱਧਰ ਨੂੰ ਚੱਲ ਪਏ ਪੈਰ ਉਹਨਾਂ ਦੇ।
ਹਾਂ। ਜੀ।
ਪਰ ਜਿਹੜੇ ਉਹਨਾਂ ਦੇ ਗੀਤ ਸਨ, ਉਹ ਇੱਕ ਤੋਂ ਇੱਕ ਜਿਵੇਂ ਜਿਵੇਂ ਆਉਂਦੇ ਗਏ ਤਾਂ ਉਸ ਨੂੰ ਖੁਦ ਹੀ ਯਕੀਨ ਨਹੀਂ ਸੀ ਹੋ ਰਿਹਾ ਕਿ ਜਿਹੜੀ ਬਾਹਰਲੇ ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਨੂੰ ਪ੍ਰੋਗਰਾਮ ਮਿਲਣ ਲੱਗ ਗਏ, ਕਿਉਂਕਿ ਜਿਹੜੇ ਉਹਨਾਂ ਦੇ ਪਹਿਲੇ ਗੀਤ ਨੂੰ ਪੇਸ਼ ਕਰਨ ਵਾਲੇ ਸਨ, ਦੂਜਾ ਗੀਤ ਪੇਸ਼ ਕਰ ਸਨ, ਉਹਨਾਂ ਨੇ ਸਾਰੀਆਂ ਗੱਲਾਂ ਬਾਤਾਂ ਆਪਣੀ ਉਸ ਡਾਕੂਮੈਂਟਰੀ 'ਚ ਦੱਸੀਆਂ ਨੇ।
ਹਾਂ। ਹੂੰ। ਹਾਂ, ਅਸਲ ਨਾ ਪ੍ਰਸਿੱਧੀ ਉਹਨਾਂ ਨੂੰ ਬਹੁਤ ਜਲਦੀ ਮਿਲੀ, ਬਹੁਤ ਵੱਡੀ ਮਿਲੀ।
ਹੂੰ।
ਜਿਹੜੇ ਆਮ ਬੰਦੇ ਦੇ ਨਾ ਸੰਘਰਸ਼ ਕਰਦਿਆਂ ਸੁਪਨੇ ਹੁੰਦੇ ਆ, ਉਹਦੇ ਪੂਰੇ ਹੋ ਚੁੱਕੇ ਸੀ।
ਕਹਿ ਲਈਏ ਪੰਜਾਹ ਸਾਲ ਦਾ ਸਫ਼ਰ ਉਹਨਾਂ ਨੇ ਪੰਜ ਸਾਲ ਦੇ ਵਿੱਚ ਸਫ਼ਰ ਕਰਤਾ।
ਪੰਜ ਸਾਲਾਂ 'ਚ ਕਰ ਲਿਆ। ਇਸ ਡਾਕੂਮੈਂਟਰੀ 'ਚ ਦੱਸਣ ਦੀ ਕੋਸ਼ਿਸ਼ ਕੀਤੀ ਆ। ਫਿਰ ਇੱਕ ਇਹ ਵੀ ਇਹਦੇ ਵਿੱਚ ਦੱਸਿਆ ਜਾਂਦਾ, ਇੱਕ ਉਹਦਾ ਫਰੈਂਡ ਦੱਸਦਾ ਵੀ ਉਹ ਵਾਰ-ਵਾਰ ਫੋਨ ਕਰਕੇ ਕਹਿੰਦਾ ਸੀ ਵੀ ਯਾਰ ਸਭ ਕੁਝ ਤਾਂ ਮੈਨੂੰ ਮਿਲ ਗਿਆ, ਵੀ ਕਿਤੇ ਰੱਬ ਹੁਣ ਪਟਾਕਾ ਨਾ ਪਾ ਦੇਵੇ, ਮੈਨੂੰ ਡਰ ਲੱਗਦਾ।
ਹਾਂ ਜੀ।
ਉਹ ਇੰਜੋਏ ਕਰਨਾ ਚਾਹੁੰਦਾ ਸੀ। ਉਹਦੇ ਇਸ ਡਾਕੂਮੈਂਟਰੀ 'ਚ ਦੱਸਾਂ ਕੀ ਆ, ਇੱਕ ਤਾਂ ਉਹਦੀ ਮਾਸੂਮੀਅਤ ਦਿਖਾਈ ਗਈ ਹੈ, ਜਦ ਤੱਕ ਉਹ ਕੈਨੇਡਾ ਪੜ੍ਹਦਾ, ਸਟੂਡੈਂਟ ਆ, ਉਹਦੀ ਸਟੂਡੈਂਟ ਲਾਈਫ ਹੈ, ਉਹਦੇ ਮਨ 'ਚ ਡਰ ਵੀ ਦਿਖਾਇਆ ਗਿਆ ਵੀ ਉਹ ਡਰਦਾ ਵੀ ਸੀਗਾ।
ਹੂੰ। ਜੀ ਜੀ ਜੀ। ਹਾਂ।
ਫਿਰ ਉਹ ਡਰ ਦੀ ਵਜ੍ਹਾ ਕਰਕੇ ਉਹ ਇੱਥੇ ਆਉਂਦਾ। ਇੱਥੇ ਜਿਸ ਤਰ੍ਹਾਂ ਹੁਣ ਇੱਥੇ ਦਾ ਗੋਲਡੀ ਬਰਾੜ ਦਾ ਨਾਮ, ਇੱਥੇ ਲਾਰੈਂਸ ਬਿਸ਼ਨੋਈ ਹੈ ਜਾਂ ਫਿਰ ਮਿੱਡੂ ਖੇੜਾ ਹੈ, ਇਹ ਚੀਜ਼ਾਂ ਜਾਂ ਇਹ ਨੇਮ ਨੇ ਜਿਹੜੇ ਉਹ ਆਲੇ ਦੁਆਲੇ ਘਿਰਨਾ ਸ਼ੁਰੂ ਹੁੰਦੇ ਨੇ।
ਹੂੰ। ਹੂੰ।
ਪਰ ਸੋਸ਼ਲ ਮੀਡੀਆ ਆਪਣਾ ਉਦੋਂ ਸ਼ੁਰੂਆਤੀ ਦੌਰ ਵਿੱਚ ਸੀਗਾ, ਕਹਿ ਦਈਏ ਉਹਦੇ ਵਿੱਚ ਨਾ ਕੰਟਰੋਵਰਸੀਜ਼ ਨੂੰ ਮਤਲਬ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ ਸੀ, ਜਾਂ ਇਹ ਕਹਿ ਦਈਏ ਕਿ ਕੰਟਰੋਵਰਸੀ ਦਾ ਫਾਇਦਾ ਵੀ ਹੁੰਦਾ ਸੀ, ਖਾਸ ਤੌਰ ਤੇ ਜੇਕਰ ਤੁਸੀਂ ਐਂਟਰਟੇਨਮੈਂਟ ਇੰਡਸਟਰੀ 'ਚੋਂ।
ਹੂੰ। ਹੂੰ।
ਇਸ ਦੇ ਪੈਰਲਲ ਉਹ ਕਿਸਾਨ ਅੰਦੋਲਨ 'ਚ ਸ਼ਾਮਲ ਹੁੰਦਾ, ਉਹ ਸੈਂਟਰ ਗਵਰਨਮੈਂਟ ਦੇ ਕਹਿ ਦਈਏ ਕਿ ਉਹਨਾਂ ਪਾਲਿਸੀਜ਼ ਦੇ ਖਿਲਾਫ ਆਪਣੇ ਬੋਲ ਹੈ ਲੋਕਾਂ ਤੱਕ ਲੈ ਕੇ ਜਾਂਦਾ।
ਹਾਂ ਜੀ।
ਉਦੋਂ ਨਾ ਜਦੋਂ ਉਹਦੇ ਗਾਣੇ ਵੀ ਚੱਲ ਗਏ, ਉਹਨੇ ਘਰ ਵੀ ਪਾ ਲਿਆ ਤੇ ਇੱਥੇ ਉਹ ਲਗਭਗ ਸਟੇਬਲ ਹੋ ਗਿਆ, ਉਹਦਾ ਫਰੈਂਡ ਸਰਕਲ ਵੀ ਬਣ ਗਿਆ, ਕਿਉਂਕਿ ਉਹਦੇ ਆਪਣੇ ਖੇਤ ਹੈ, ਆਪਣੀ ਮਿੱਟੀ ਆ, ਕਰਾਹ ਲਾਉਂਦਾ ਉੱਥੇ, ਇਹ ਚੀਜ਼ਾਂ ਲੋਕਾਂ ਸਾਹਮਣੇ ਆ ਗਈਆਂ।
ਹੂੰ। ਹੂੰ। ਜੀ।
ਕਿਸਾਨ ਅੰਦੋਲਨ ਜਦੋਂ ਆਉਂਦਾ ਉਦੋਂ ਉਹਦੇ ਸੁਭਾਅ 'ਚ, ਉਹਦੇ ਸਰੀਰ 'ਚ ਇੱਕ ਬਦਲਾਅ ਆਉਂਦਾ, ਉਹਦਾ weight ਵੀ ਵੱਧ ਗਿਆ ਸੀ, ਉਹਦੀ ਏਜ ਵੀ ਵੱਧ ਰਹੀ ਸੀ ਤੇ ਉਹਦਾ ਜੋਸ਼ ਵੀ ਵੱਧ ਰਿਹਾ ਸੀ।
ਹੂੰ। ਜੀ। ਹੂੰ। ਪਰ ਉਹ ਜਿਵੇਂ ਤੁਸੀਂ ਜੋਸ਼ ਦੀ ਗੱਲ ਕਰੀ, ਉਹਨਾਂ ਦੀ ਉਮਰ ਛੋਟੀ ਸੀ।
ਹਾਂ।
ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਉਹ ਬੜਬੜ ਪਿੰਡ ਦੇ ਟਿੱਬਿਆਂ ਦੇ ਵਿੱਚ ਉੱਥੇ ਜਾ ਕੇ ਉਹ ਹਥਿਆਰ ਵੀ ਚਲਾਉਂਦਾ, ਤਾਂ ਉੱਥੇ ਵੀ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਇਹ ਜਿਹੜੀ ਕਾਫੀ ਚਰਚਾ ਹੋਈ ਸੀ ਕਿ ਇਹ ਮਤਲਬ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਇਹਨਾਂ ਦੀ ਆਲੋਚਨਾ ਕਰਨ ਲੱਗ ਗਏ ਹਨ ਸਿੱਧੂ ਮੂਸੇ ਵਾਲੇ ਦੀ।
ਹਾਂ। ਹੂੰ। ਹਾਂ।
ਜੇ ਉਹਨਾਂ ਨੇ ਪਿੰਡ ਦੇ ਵਿੱਚ ਆਪਣੇ ਨਿਕਲਣਾ ਆਪਣਾ ਟਰੈਕਟਰ ਉਨਾਹਠ ਗਿਆਰਾਂ ਲੈ ਕੇ, ਜਿਸ ਦਿਨ ਉਹਨਾਂ ਦੀ ਮੌਤ ਹੋਈ ਹੈ, ਠੀਕ ਉਸ ਤੋਂ ਇੱਕ ਦਿਨ ਪਹਿਲਾਂ ਹੀ ਤੁਸੀਂ ਵੀਡੀਓ ਵੇਖੋ, ਉਹਨਾਂ ਦੇ ਪਿੰਡ ਦੇ ਵਿੱਚ, ਉਹਨਾਂ ਦੇ ਪਿੰਡ ਦੇ ਆਲੇ ਦੁਆਲੇ ਲੋਕ ਉਹਨਾਂ ਨੂੰ ਆਲੋਚਨਾ ਕਰ ਰਹੇ ਨੇ, ਉਹਨਾਂ ਦੀ ਬੜੇ ਬੁਰੇ ਤਰੀਕੇ ਨਾਲ ਉਹਨਾਂ ਨੂੰ।
ਹਾਂ। ਹੂੰ। ਹੂੰ। ਹਾਂ, ਦੱਸਾਂ, ਕੁਛ ਕੁ ਲੋਕ ਨਹੀਂ, ਈਵਨ ਸੋਸ਼ਲ ਮੀਡੀਆ ਦੇ ਜਿੰਨੇ ਪੇਜ ਨੇ, ਲਗਭਗ ਜਿੰਨੇ ਚੈਨਲਸ ਨੇ, ਉਹਨਾਂ ਨੇ ਸਿੱਧੂ ਮੂਸੇ ਵਾਲੇ ਦੀ ਇਸ ਕੰਟਰੋਵਰਸੀ ਨੂੰ ਕੈਸ਼ ਕੀਤਾ।
ਹੂੰ। ਜੀ।
ਛੋਟੀ ਜੀ ਗੱਲ ਹੁੰਦੀ ਸੀ, ਨਾਭੇ ਇੱਥੇ ਉਹਦਾ ਚਲਾਨ ਕੱਟਿਆ ਗਿਆ ਸੀ, ਕਿੰਨੇ, ਹਾਂ, ਤੇ ਉਹ ਕਿੰਨੀ ਆ ਮਤਲਬ ਉਹ ਫੈਲਾ ਦਿੱਤੀ ਜਾਂਦੀ ਹੈ।
ਚਲਾਨ ਬੋੜਾਂ ਗੇਟ ਉਹਨਾਂ ਦਾ ਚਲਾਨ ਕੱਟਿਆ ਗਿਆ ਜੀ।
ਇਹ ਇਸੇ ਤਰ੍ਹਾਂ ਅਣਜਾਣੇ 'ਚ ਕਿਤੇ ਉਹਨਾਂ ਸੋਸ਼ਲ ਮੀਡੀਆ ਪੇਜਾਂ ਵੱਲੋਂ ਜਾਂ ਕੁਝ ਕੁ ਉਹਨਾਂ ਚੈਨਲਾਂ ਦੇ ਵੱਲੋਂ ਇਹਦੀ ਜਿਹੜੀ ਸਿਕਿਉਰਿਟੀ ਵਾਪਸ ਲਈ ਸੀ, ਉਹ ਵੀ ਐ ਵਾਇਰਲ ਹੋ ਗਈ ਵਿਊ ਦੇ ਚਾਅ 'ਚ, ਜਦ ਕਿ ਉਹ ਚੀਜ਼ ਲੀਕ ਨਹੀਂ ਸੀ ਹੋਣੀ ਚਾਹੀਦੀ।
ਜੀ ਜੀ। ਹੂੰ। ਜੀ ਜੀ
ਉੱਥੋਂ ਅਸਲ ਇਹ ਟਰਨਿੰਗ ਪੁਆਇੰਟ ਆਉਂਦਾ ਹੈ, ਜਿਸ ਤੋਂ ਬਾਅਦ ਉਹਨਾਂ ਲੋਕਾਂ ਤੱਕ ਉਹ ਜਾਣਕਾਰੀ ਪਹੁੰਚਦੀ ਹੈ ਜਿਹੜੇ ਕਿ ਉਹਨੂੰ ਦੱਬਣ ਨੂੰ ਫਿਰਦੇ ਸੀ।
ਪਰ ਖੈਰ ਦੋਸਤੋ, ਇਹ ਆਪਾਂ ਗੱਲਬਾਤ ਕੀਤੀ ਹੈ, ਤੁਸੀਂ ਜ਼ਰੂਰ ਕਮੈਂਟ ਕਰਿਓ, ਰਾਏ ਦਿਓ ਕਿ ਕੀ ਇਹ ਸਾਰਾ ਕੁਝ ਜਿਹੜਾ ਇੱਕ ਗੈਂਗਸਟਰਵਾਦ, ਇੱਕ ਆਪਸ ਚ ਖਹਿਬਾਜ਼ੀ ਦਾ ਨਤੀਜਾ ਸੀ, ਜਾਂ ਫਿਰ ਜਿਹੜੇ ਸਿੱਧੂ ਮੂਸੇਵਾਲੇ ਦੇ ਬੋਲ ਨੇ ਡਾਕੂਮੈਂਟਰੀ ਦੇ ਵਿੱਚ ਕਿ ਜਿਹੜੇ ਟੋਪੈਕ ਸਨ, ਜਿਹੜੇ ਉਹਨਾਂ ਨੂੰ ਜਿਨ੍ਹਾਂ ਨੂੰ ਉਹ ਉਸਤਾਦ ਮੰਨਦੇ ਸਨ, ਜਿਨ੍ਹਾਂ ਨੂੰ ਉਹ ਪਿਆਰ ਕਰਦੇ ਸਨ, ਅਮਰੀਕਨ ਗਾਇਕ, ਕਿ ਜਿਹੜੇ ਉਹ ਸ਼ਬਦ ਵਰਤਦੇ ਨੇ ਉਹ ਆਪਣੀ ਕੌਮ ਨੂੰ ਇਕਜੁੱਟ ਕਰ ਗਿਆ। ਗੈਂਗਸਟਰਵਾਦ ਜਾਂ ਆਪਣੀ ਕੌਮ ਨੂੰ ਇਕਜੁੱਟ ਕਰ ਗਿਆ, ਤੁਹਾਨੂੰ ਇਹਨਾਂ ਦੋਨਾਂ ਦੇ ਵਿੱਚੋਂ ਕਿਹੜੀ ਗੱਲ ਸਿੱਧੂ ਮੂਸੇਵਾਲਾ ਦੀ ਜ਼ਿਆਦਾ ਵਧੇਰੇ ਪ੍ਰਭਾਵਿਤ ਕਰਦੀ ਹੈ? ਜਰੂਰ ਕਮੈਂਟ ਕਰਿਓ। ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।